ਦਿਲ ਦੇ ਵਿੱਚ ਸੀਗਾ ਇਹ ਵੀ ਚਲੇ ਜਾਣਗੇ, ਇਸ ਤਰ੍ਹਾਂ ਚਲੇ ਜਾਣਗੇ। ਭਾਈ ਕੁਲਦੀਪ ਸਿੰਘ ਜੀ ਤੇ ਇਹਨਾਂ ਦੇ ਭਰਾ, ਇਹਨਾਂ ਨੇ ਕਿਤੇ ਭਾਣਾ ਵਾਪਰ ਜੂਗਾ। ਮਹਾਰਾਜ ਕਹਿੰਦੇ ਵੀ ਜੋ ਮਨ ਚਿੱਤ ਨਾ ਚੇਤੇ ਸਾਨੂੰ, ਸਾਡੇ ਗਿਆਨ ਵਿੱਚ, ਸਾਡੀ ਮਨ ਬੁੱਧੀ ਪ੍ਰਕਾਸ਼ ਵਿੱਚ ਨਾ ਕੋਈ ਬਿਮਾਰੀ ਹੈ, ਨਾ ਕੋਈ ਚਿੰਤਾ, ਪਰਿਵਾਰ ਪੂਰਾ ਵਧੀਆ ਸੈੱਟ ਆ, ਭਰਾ ਨਾਲ ਬੜਾ ਪ੍ਰੇਮ ਹੈ, ਬੱਚੇ ਬੜੇ ਆਗਿਆਕਾਰ ਨੇ, ਬੜੇ ਮਿਹਨਤੀ ਨੇ, ਬੜੇ ਕਾਮਯਾਬ ਹੋ ਰਹੇ ਆ। ਘਰ ਚੋਂ ਵੀ ਖੁਸ਼ੀਆਂ, ਕੋਈ ਕਰਜ਼ੇ ਦਾ ਫਿਕਰ ਨਹੀਂ, ਸਭ ਕੁਝ ਮਹਾਰਾਜ ਨੇ ਦਿੱਤਾ ਸੀ। ਨਾਲ ਮਹਾਰਾਜ ਨੇ ਧਾਰਮਿਕ ਬਿਰਤੀ ਆਪਦੇ ਨਾਲ ਜੋੜ ਕੇ ਵੀ ਰੱਖਿਆ। ਬੜਾ ਸਾਡੇ ਨਾਲ ਬੜਾ ਪਿਆਰ ਕਰਦੇ ਨੇ, ਸਾਰਾ ਪਰਿਵਾਰ ਸੇਵਾ 'ਚ ਹਿੱਸਾ ਲੈਂਦੇ ਆ। ਮਰਨ ਤੋਂ ਵੇਖ ਲਓ ਵੀ ਇੱਕ ਦੋ ਦਿਨ ਪਹਿਲਾਂ ਹੀ ਸਾਡੇ ਜਿੰਨੇ ਉੱਥੇ ਬੱਚੇ ਕੋਈ ਤਬਲਾ ਸਿੱਖਦਾ, ਕੀਰਤਨ ਸਿੱਖਦੇ ਨੇ, ਪੜ੍ਹਾਈ ਕਰਦੇ ਨੇ, 15-16 ਬੱਚੇ ਆਪਣੇ ਰਹਿੰਦੇ ਨੇ ਨਾਨਕਸਰ ਠਾਠ ਦੇਵੀ ਵਾਲੇ, ਨਿੱਕੇ ਨਿੱਕੇ ਬੱਚੇ ਆ ਜਿਨ੍ਹਾਂ ਦੇ ਪੇਰੈਂਟਸ ਹੈ ਨਹੀਂ ਬੱਚਿਆਂ ਦੇ, ਉਹ ਸਾਰੇ ਬੱਚਿਆਂ ਨੂੰ ਗੱਡੀ 'ਚ ਬਿਠਾ ਕੇ ਲੈ ਕੇ ਆਇਆ ਬੜੇ ਪ੍ਰੇਮ ਨਾਲ, ਘਰੇ ਲਿਆ ਕੇ ਸਾਰੇ।
ਆ ਜਾ, ਆ ਜਾ। ਚਲੋ। ਹਾਂ, ਪੁੱਛ ਲਓ। ਹਾਂਜੀ, ਦੱਸੋ।
ਅੱਜ ਬਹੁਤ ਹੀ ਦੁਖਦਾਈ ਘੜੀ ਹੈ ਸਾਡੇ ਲਈ, ਕਿਉਂਕਿ ਸਾਡੇ ਬੜੇ ਹੀ ਸਤਿਕਾਰਯੋਗ ਪਿਆਰੇ ਵੀਰ ਹਰਜੀਤ ਸਿੰਘ ਬਰਾੜ, ਬਲਾਕ ਪ੍ਰਧਾਨ ਕੋਟਕਪੂਰਾ ਪ੍ਰੈਸ ਐਸੋਸੀਏਸ਼ਨ ਰਜਿਸਟਰਡ ਪੰਜਾਬ, ਜੋ ਕਿ ਪਿਛਲੇ ਦਿਨੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ। ਸੋ ਅੱਜ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਰੱਖੇ ਗਏ ਪਾਠ ਦੇ ਭੋਗ ਉਪਰੰਤ ਅੰਤਿਮ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਉਹ ਜਿਹੜਾ ਬਹੁਤ ਵੱਡਾ ਘਾਟਾ ਪਿਆ, ਇਕੱਲੇ ਪਰਿਵਾਰ ਨੂੰ ਹੀ ਨਹੀਂ, ਇਲਾਕੇ ਨੂੰ ਬਹੁਤ ਵੱਡਾ ਘਾਟਾ ਹੈ, ਕਿਉਂਕਿ ਇੱਕ ਸੱਚੀ ਸੁੱਚੀ ਔਰ ਨਿਡਰਤਾ ਪੱਤਰਕਾਰੀ ਹਰੇਕ ਦੇ ਹਿੱਸੇ ਨਹੀਂ ਆਉਂਦੀ। ਇਹ ਵੀ ਇੱਕ ਕੰਡਿਆਂ ਦੀ ਸੇਜ ਹੈ। ਸੋ ਸਾਡਾ ਵੀਰ ਹਰਜੀਤ ਸਿੰਘ ਬਰਾੜ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਪੱਤਰਕਾਰੀ ਦੇ ਖੇਤਰ ਵਿੱਚ ਬੜੀਆਂ ਵਧੀਆ ਸੇਵਾਵਾਂ ਨਿਭਾ ਰਿਹਾ ਸੀ, ਸੋ ਸਾਡੇ ਵਿੱਚ ਨਹੀਂ ਰਿਹਾ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਸ ਦੀ ਆਤਮਾ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਚਲੋ ਜੀ।
ਵਾਹਿਗੁਰੂ ਜੀ ਕੀ ਫਤਿਹ। ਜੋ ਮੇਰਾ ਵੱਡਾ ਵੀਰ ਅੱਜ ਸੁਰਗਵਾਸ ਹੋ ਗਿਆ, ਜੋ ਕਿ 2-4 ਦਿਨ ਪਹਿਲਾਂ ਮੈਂ ਉਹਨੂੰ ਬੇਨਤੀ ਕੀਤੀ ਸੀ, ਬਾਈ ਮੈਂ ਗੀਤ ਲਿਖਦਾ, ਅੱਧੇ 3 ਸਾਲ ਹੋ ਗਏ ਗੀਤ ਲਿਖਦੇ ਨੂੰ। ਉਹਨੇ ਇਹ ਭੈਣ ਨੂੰ ਮੈਂ ਫੋਨ ਕਰਿਆ ਸੀ, ਕਿਰਨ ਨੂੰ। ਕਿਰਨ ਭੈਣ ਨੇ ਵੀਰ ਨੂੰ ਕਿਹਾ, ਵੀਰ ਨੇ ਮੈਨੂੰ ਸੱਦ ਕੇ ਕੋਟਕਪੂਰੇ ਇੰਟਰਵਿਊ ਮੇਰੀ ਕੀਤੀ।
ਅੱਜ ਮੇਰੇ ਚਾਰ ਗੀਤ ਰਿਕਾਰਡ ਹੋਏ ਆ। ਕਿੱਥੇ ਤਾਂ ਮੈਂ ਵੀਰ ਨੂੰ ਮਿਲਣਾ ਸੀਗਾ, ਮਨ ਦੇ ਵਿੱਚ ਆਸ਼ਾ ਸੀਗੀ ਮੇਰੀ ਵੀ ਮੈਂ ਬਾਈ ਨੂੰ ਜਾ ਕੇ ਮਿਲੂੰਗਾ ਵੀ ਬਾਈ ਮੇਰੇ ਚਾਰ ਗੀਤ ਰਿਕਾਰਡ ਹੋ ਗਏ, ਪਰ ਇਹੋ ਜਿਹਾ ਵੀਰ ਸਾਰੀ ਜ਼ਿੰਦਗੀ ਨਹੀਂ ਸਾਨੂੰ ਮਿਲਣਾ, ਸਾਰੀ ਜ਼ਿੰਦਗੀ ਨਹੀਂ ਬਾਈ ਸਾਨੂੰ ਮਿਲਣਾ, ਜਿਹੜਾ ਮੈਨੂੰ ਵੀ ਰੋਟੀ ਪਾ ਗਿਆ ਨਿਮਾਣੇ ਨੂੰ। ਮੈਂ ਸਾਰੇ ਪਰਿਵਾਰ ਦਾ, ਉਸ ਵੀਰ ਦਾ, ਬਾਈ ਪੱਤਰਕਾਰ ਦਾ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ